ਰੌਲੀ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ ਪਿੰਡ Rurka Kalan ਪਾਸਲਾ ਰੋਡ ਵਿਖੇ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਝੰਡਾ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ। ਉਪਰੰਤ ਬੀਬੀਆਂ ਵੱਲੋਂ ਭੇਟਾਂ ਦਾ ਗੁਣਗਾਨ ਕੀਤਾ ਗਿਆ। ਉਪਰੰਤ ਲੰਗਰ ਵਰਤਾਏ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸੈਕਟਰੀ ਜੋਗੇਸ਼ ਕੁਮਾਰ ਰੌਲੀ ਨੇ ਦੱਸਿਆ, ਹਰ ਸਾਲ ਰੌਲੀ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ 13 ਅਪ੍ਰੈਲ ਨੂੰ ਸਮੂਹ ਰੌਲੀ ਪਰਿਵਾਰ ਵੱਲੋਂ ਆਪਸੀ ਸਹਿਯੋਗ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਇਲਾਕੇ ਭਰ ਵਿੱਚੋਂ ਰੌਲੀ ਪਰਿਵਾਰ ਆਪਣੀ ਹਾਜ਼ਰੀ ਲਗਵਾਉਂਦੇ ਹਨ ਅਤੇ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰਦੇ ਹਨ। ਉਹਨਾਂ ਨੇ ਸਮੂਹ ਮੇਲੇ ਨੂੰ ਸਫਲ ਬਣਾਉਣ ਵਿੱਚ ਯੋਗਦਾਨ ਪਾਉਣ ਵਾਲੀਆਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਪ੍ਰਧਾਨ ਕੁਲਵਿੰਦਰ ਕੁਮਾਰ ਰੌਲੀ, ਮੀਤ ਪ੍ਰਧਾਨ ਸੰਜੀਵ ਕੁਮਾਰ ਰੌਲੀ, ਸੈਕਟਰੀ ਜੋਗੇਸ਼ ਕੁਮਾਰ ਰੌਲੀ, ਸਨੀ ਕੁਮਾਰ ਰੌਲੀ, ਹੇਮੰਤ ਕੁਮਾਰ ਰੌਲੀ ਕੈਸ਼ੀਅਰ, ਅਮਿਤ ਕੁਮਾਰ ਰੌਲੀ ਕੈਸ਼ੀਅਰ, ਵਿਕਾਸ ਰੌਲੀ, ਸੰਜੀਵ ਰੌਲੀ, ਅਸ਼ਵਨੀ ਕੁਮਾਰ ਰੌਲੀ, ਪੁਨੀਤ ਕੁਮਾਰ ਰੌਲੀ, ਸਿਮਰਨ ਰੌਲੀ ਸਮੇਤ ਹੋਰ ਸਾਥੀ ਹਾਜ਼ਰ ਸਨ।
ਸੋ ਅੱਜ ਦਾ ਦਿਹਾੜਾ ਜੋ ਬਹੁਤ ਹੀ ਭਾਗਾਂ ਭਰਿਆ ਆ, ਜਦੋਂ ਕਿ ਅੱਜ ਰੌਲੀ ਜਠੇਰੇ ਪਾਸਲਾ ਰੋਡ Rurka Kalan ਵਿਖੇ ਸਾਲਾਨਾ ਜੋੜ ਮੇਲਾ 13 ਅਪ੍ਰੈਲ 2025, ਜੋ ਕਿ ਹਰ ਸਾਲ ਦੀ ਤਰ੍ਹਾਂ 13 ਤਰੀਕ ਵਿਸਾਖੀ ਵਾਲੇ ਦਿਨ ਹੀ ਇਸ ਦਿਹਾੜੇ ਨੂੰ ਬੜੀ ਧੂਮਧਾਮ ਤੇ ਸ਼ਰਧਾ ਨਾਲ ਰੌਲੀ ਪਰਿਵਾਰ ਵੱਲੋਂ ਮਨਾਇਆ ਜਾ ਰਿਹਾ ਹੈ। ਸੋ ਸਭ ਤੋਂ ਪਹਿਲਾਂ ਇਸ ਦਰਬਾਰ ਤੇ ਝੰਡੇ ਦੀ ਰਸਮ ਰੌਲੀ ਪਰਿਵਾਰ ਵੱਲੋਂ ਕੀਤੀ ਗਈ। ਉਸ ਤੋਂ ਉਪਰੰਤ ਬਾਬਾ ਜੀ ਦੇ ਲੰਗਰ ਚਲਾਏ ਗਏ। ਲੰਗਰ ਦੇ ਵਿੱਚ ਸਮੂਹ ਸੰਗਤਾਂ ਨੇ, ਰੌਲੀ ਪਰਿਵਾਰਾਂ ਨੇ ਵਿਸ਼ੇਸ਼ ਯੋਗਦਾਨ ਦਿੱਤਾ ਗਿਆ ਤੇ ਜੋ ਅੱਜ ਦਾ ਇਹ ਲੰਗਰ ਸੀ, ਉਹ ਸਾਡੇ ਕੈਨੇਡਾ ਤੋਂ ਰੌਲੀ ਪਰਿਵਾਰ ਵੱਲੋਂ, ਉਹਨਾਂ ਵੱਲੋਂ ਸੇਵਾ ਕੀਤੀ ਗਈ ਸੀ। ਸੋ ਮਨਸਾ ਰਾਮ ਰੌਲੀ ਦੇ ਪਰਿਵਾਰ ਵੱਲੋਂ, ਸਮੁੱਚੇ ਰੌਲੀ ਪਰਿਵਾਰ ਵੱਲੋਂ ਅੱਜ ਦੇ ਇਸ ਲੰਗਰ ਦੀ ਸੇਵਾ ਕੀਤੀ ਗਈ। ਸੋ ਅਸੀਂ ਰੌਲੀ ਜਠੇਰੇ ਵੱਲੋਂ ਇਹਨਾਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜੀ, ਤਾਂ ਜੋ ਇਹ ਜੋ ਜਠੇਰੇ ਆ ਰੌਲੀ ਪਰਿਵਾਰ ਇਸੇ ਤਰ੍ਹਾਂ ਵੱਧਦਾ ਫੁੱਲਦਾ ਰਹੇ ਤੇ ਅਸੀਂ ਆਉਂਦੇ ਸਮੇਂ ਤੱਕ ਇਸ ਨੂੰ ਹੋਰ ਵੀ ਵਿਸ਼ਾਲ ਮੇਲੇ ਦਾ ਰੂਪ ਦੇ ਸਕੀਏ। ਸੋ ਸਾਨੂੰ ਸਮੂਹ ਸੰਗਤ ਦੀ ਇੱਥੋਂ ਜਿੰਨੀ ਵੀ ਸੰਗਤ ਹੈ ਸਾਡੀ, ਸਾਡੇ ਜਿੰਨੇ ਵੀ ਪਰਿਵਾਰ ਨੇ, ਸਾਡੇ ਨਾਲ ਜੁੜੋ। ਸਾਡਾ ਜੋ ਇਹ ਐਡਰੈਸ ਹੈ, ਰੌਲ਼ੀ ਜਠੇਰੇ, ਪਾਸਲਾ ਰੋਡ, Rurka Kalan ਵਿਖੇ ਸਥਿਤ ਨੇ। ਸੋ ਜੇ ਕਿਸੇ ਨੂੰ ਨਹੀਂ ਵੀ ਪਤਾ ਤਾਂ ਪਲੀਜ਼ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਸਾਡੇ ਪ੍ਰਧਾਨ ਕੁਲਵਿੰਦਰ ਕੁਮਾਰ ਜੀ ਰੌਲੀ ਤੇ ਉਹ ਸਮੁੱਚੇ ਸਾਡੇ ਮੈਂਬਰ ਜਿੰਨੇ ਵੀ ਨੇ ਕਮੇਟੀ ਦੇ, ਉਹ ਸਾਡੇ ਨਾਲ ਨੇ। ਸੋ ਮੈਂ ਇੱਥੇ ਆਈ ਹੋਈ ਸਾਰੀ ਸੰਗਤ ਦਾ ਆਪਣੇ ਰੌਲੀ ਪਰਿਵਾਰ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਜੈਕਾਰਾ ਰੌਲੀ ਜਠੇਰਿਆਂ ਦਾ, ਬੋਲ ਸਾਚੇ ਦਰਬਾਰ ਕੀ ਜੈ।